ਲਹਿਰਾ ਗਾਗਾ ਪੁਲਿਸ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਭਾਰੀ ਮੀਂਹ ਦੇ ਚੱਲਦਿਆਂ ਦਿਹਾੜੀਦਾਰ ਮਜ਼ਦੂਰ ਪਰਿਵਾਰ ਜਿਨ੍ਹਾਂ ਦਾ ਮਕਾਨ ਡਿੱਗ ਗਿਆ ਸੀ ਤੇ ਘਰ ਦੇ ਵਿੱਚ ਰਹਿੰਦੀ ਜਿਹੜੀ ਗਰਭਵਤੀ ਮਹਿਲਾ ਹੈ, ਉਹ ਘਰ ਡਿੱਗਣ ਤੋਂ ਬਾਅਦ ਧਰਮਸ਼ਾਲਾ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਈ ਸੀ ਤੇ ਉੱਧਰ ਹੀ ਲਹਿਰਾ ਗਾਗਾ ਪੁਲਿਸ ਦੇ ਵੱਲੋਂ ਇਸ ਪਰਿਵਾਰ ਦਾ ਘਰ ਬਣਾਉਣ ਦਾ ਬੀੜਾ ਚੁੱਕਿਆ ਗਿਆ। ਤਾਂ ਲਹਿਰਾ ਗਾਗਾ ਦੇ ਪਿੰਡ ਲਦਾਲ ਵਿਖੇ ਭਾਰੀ ਮੀਂਹ ਦੇ ਕਾਰਨ ਕਈ ਘਰਾਂ ਦੇ ਵਿੱਚ ਤਰੇੜਾਂ ਆਈਆਂ ਤੇ ਕਈ ਘਰਾਂ ਦੀਆਂ ਛੱਤਾਂ ਡਿੱਗੀਆਂ। ਇਸ ਪਿੰਡ ਦੇ ਵਿੱਚ ਇੱਕ ਅਜਿਹਾ ਘਰ ਹੈ ਜਿੱਥੇ ਸੁਖਦੇਵ ਸਿੰਘ ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਤੇ ਉਸ ਦੀ ਪਤਨੀ ਗਰਭਵਤੀ ਹੈ ਤੇ ਦੋ ਬੱਚੇ ਨੇ। ਉਹ ਘਰੋਂ ਬੇਘਰ ਹੋ ਜਾਂਦੇ ਨੇ। ਇਹਨਾਂ ਦਾ ਘਰ ਭਾਰੀ ਮੀਂਹ ਦੇ ਕਾਰਨ ਗਿਰ ਜਾਂਦਾ ਹੈ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲਹਿਰਾ ਗਾਗਾ ਪੁਲਿਸ ਨੇ ਵੱਡਾ ਉਪਰਾਲਾ ਕੀਤਾ ਤੇ ਪੁਲਿਸ ਨੇ ਸੁਖਦੇਵ ਸਿੰਘ ਦਾ ਘਰ ਬਣਾਉਣ ਦਾ ਬੀੜਾ ਚੁੱਕਿਆ। ਪਰਿਵਾਰ ਤੇ ਪਿੰਡ ਵਾਸੀਆਂ ਨੇ ਲਹਿਰਾ ਗਾਗਾ ਪੁਲਿਸ ਦਾ ਇਸ ਦਰਮਿਆਨ ਧੰਨਵਾਦ ਵੀ ਕੀਤਾ।
ਨਾਮ ਦਵਿੰਦਰ ਸਿੰਘ ਹੈ ਜੀ। ਅ, ਇਹ ਆਪਣੇ ਪਿੰਡ ਦਾ ਗਰੀਬ ਪਰਿਵਾਰ ਹੈ। ਜਦੋਂ ਪਿੱਛੇ ਜਿਹੇ ਆਪਣੇ ਅ, ਬਰਸਾਤਾਂ ਹੋਈਆਂ ਨੇ, ਉਹਦੇ ਦੌਰਾਨ ਇਹ ਛੱਤ ਡਿੱਗ ਗਈਆਂ ਸੀਗੀਆਂ, ਪਰ ਡਿੱਗਣ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਅ, ਆਪਣੇ ਧਰਮਸ਼ਾਲਾ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰ ਲਿਆ ਸੀਗਾ ਤੇ ਮਗਰ ਹੀ ਇਹਨਾਂ ਦੀ ਜਿਹੜੀ ਅ, ਮਕਾਨ ਆ ਗਿਰ ਗਿਆ ਸੀਗਾ।
ਹੂੰ
ਪਹਿਲਾਂ ਦੋ ਬੱਚੇ ਨੇ, ਇੱਕ ਬੱਚਾ ਹੋਣ ਵਾਲਾ ਹੈ ਤੇ ਉੱਥੇ ਸ਼ਿਫਟ ਕੀਤਾ ਹੋਇਆ। ਬਾਕੀ ਮੁਲਾਜ਼ਮ ਆਏ ਹੋਏ ਨੇ, ਕੀ ਨਾਮ ਉਹਨਾਂ ਦਾ?
ਡੀ ਐਸ
ਦੀਪਿੰਦਰ ਸਿੰਘ ਜੀ ਡੀਐਸਪੀ। ਉਹ ਯਕੀਨ ਦਵਾ ਕੇ ਗਏ ਨੇ ਵੀ ਅਸੀਂ ਜਿੰਨਾ ਖਰਚਾ ਅਸੀਂ ਕਰਾਂਗੇ। ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲੇ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ।
ਮਨਦੀਪ ਕੌਰ, ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਮੁਲਾਜ਼ਮ ਆਏ ਨੇ, ਤੁਹਾਡਾ ਮਕਾਨ ਗਿਰ ਗਿਆ ਸੀ, ਕਿਵੇਂ ਗਿਰਿਆ ਸੀ, ਸਾਰੀ ਗੱਲ ਦੱਸਿਓ।
ਲਗਾਤਾਰ ਕਈ ਦਿਨ ਬਾਰਿਸ਼ ਪੈਂਦੀ ਰਹੀ ਜੀ। ਫਿਰ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਵੀ ਤੁਸੀਂ ਧਰਮਸ਼ਾਲਾ ਦੇ ਵਿੱਚ ਸਮਾਨ ਧਰ ਲਓ। ਜਿਸ ਦਿਨ ਅਸੀਂ ਸਮਾਨ ਧਰਿਆ, ਉਹਦੀ ਰਾਤ ਨੂੰ ਛੱਤ ਡਿੱਗੀ। ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿੰਦੇ ਨੇ ਵੀ ਅਸੀਂ ਮਦਦ ਕਰਾਂਗੇ। ਸਵੇਰੇ ਕਹਿੰਦੇ ਨੇ ਵੀ ਚੱਲ ਕੰਮ ਸ਼ੁਰੂ ਕਰੋ।
ਕੰਮ ਸਟਾਰਟ। ਹੂੰ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਧਰਮਸ਼ਾਲਾ ਦੇ ਵਿੱਚ। ਦੋ ਬੱਚੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਤੁਹਾਡਾ?
ਧੰਨਵਾਦ ਕਰਦੇ ਹਾਂ ਜੀ ਜੀ ਸਾਡੀ ਮਦਦ ਕਰਨ ਦੇ ਲਈ।
ਹਾਂਜੀ, ਕੀ ਨਾਮ ਹੈ ਜੀ?
ਬਿੱਟੂ ਸਿੰਘ ਹੈ ਜੀ।
ਬਿੱਟੂ ਜੀ, ਕੀ ਮਾਮਲਾ ਜਿਹੜਾ ਹੈਗਾ ਪਿੰਡ ਦੇ ਵਿੱਚ ਅੱਜ ਪੁਲਿਸ ਵੀ ਪਹੁੰਚੀ ਹੈ ਘਰ?
ਇਹ ਜਦੋਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਸੀਗਾ ਜੀ, ਇਹ ਗਰੀਬ ਪਰਿਵਾਰ ਹੈ ਜੀ, ਉਦੋਂ ਪਰਿਵਾਰ ਦੀ ਇਹ ਛੱਤ ਗਿਰ ਗਈ ਸੀਗੀ ਜੀ।
ਹੂੰ
ਜਿੱਦਣ ਅਸੀਂ ਨੇ ਪਰਿਵਾਰ ਦਾ ਉੱਥੇ ਥਾਈ 'ਚ ਧਰਮਸ਼ਾਲਾ ਦੇ ਵਿੱਚ ਸਮਾਨ ਰਖਾਇਆ ਅਤੇ ਉੱਦਣ ਹੀ ਅਸੀਂ ਸਮਾਨ ਰਖਾਇਆ, ਰਾਤ ਨੂੰ ਇਹ ਛੱਤ ਗਿਰ ਗਈ ਸੀਗੀ। ਉਹ ਮੀਂਹ ਦੇ ਮੌਸਮ ਕਰਕੇ ਵੀ ਮਤਲਬ ਗਰੀਬ ਪਰਿਵਾਰ ਹੈ, ਦਿਹਾੜੀਆਂ ਦੱਪਾ ਕਰਦੇ ਹੈ ਅਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਕਿੰਨਾ ਗੁਜ਼ਾਰਾ ਹੁੰਦਾ, ਖਰਚਾ ਬਹੁਤ ਜ਼ਿਆਦਾ ਹੈ। ਅਤੇ ਜੋ ਵੀ ਇਹ ਮਕਾਨ ਗਿਰਿਆ ਹੈਗਾ, ਉਹ ਡੀ ਐਸ ਪੀ ਸਾਹਿਬ ਦੀਪਿੰਦਰ ਐਸ ਐਚ ਓ ਸਾਹਿਬ, ਸਾਰਾ ਖਰਚਾ ਉਹਨਾਂ ਨੇ ਚੱਕਿਆ ਵੀ ਸਾਰਾ ਖਰਚਾ ਅਸੀਂ ਦੇਵਾਂਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਡੀ ਐਸ ਪੀ ਦੀਪਿੰਦਰ ਸਾਹਿਬ ਦਾ। ਬਾਕੀ ਪਿੰਡ ਦੇ ਸਾਰੇ ਨਾਲ ਨੇ ਜੀ।
ਇਹ ਔਰਤ ਗਰਭਵਤੀ?
ਹਾਂਜੀ ਹਾਂਜੀ, ਇਹ ਔਰਤ ਗਰਭਵਤੀ ਹੈ ਜੀ, ਬੱਚਾ ਹੋਣ ਵਾਲਾ, ਪਹਿਲਾਂ ਦੋ ਬੱਚੇ ਹੈ ਜੀ।
ਸਰ, ਅੱਜ ਪਿੰਡ ਲਦਾਲ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਇੱਕ ਪਰਿਵਾਰ ਦਾ ਘਰ ਗਿਰਿਆ ਹੋਇਆ ਹੈ।
ਇਹ ਸਾਨੂੰ ਜੀ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀ ਕਿ ਲਦਾਲ ਪਿੰਡ ਦੇ ਵਿੱਚ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਮਕਾਨ ਹੈ ਉਹ ਗਿਰ ਗਿਆ। ਫਿਰ ਅਸੀਂ ਇੱਥੇ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਸਾਨੂੰ ਯੂਥ ਕਲੱਬ ਵਾਲੇ ਮੁੰਡੇ ਮਿਲੇ। ਇਹਨਾਂ ਨੇ ਦੱਸਿਆ ਇਹ ਜਿਹੜਾ ਵਿਅਕਤੀ ਹੈ, ਇਹਦਾ ਨਾਂ ਸੁਖਦੇਵ ਸਿੰਘ ਹੈ ਜੀ। ਇਹਦੇ ਦੋ ਬੱਚੇ ਨੇ, ਵਾਈਫ ਹੈ ਇਹਦੀ, ਉਹਦੇ ਹੁਣ ਤੀਸਰਾ ਬੱਚਾ ਹੋਣ ਵਾਲਾ ਹੈ ਤੇ ਮਕਾਨ ਹੈ ਜਿਹੜਾ ਬਿਲਕੁਲ ਗਿਰ ਚੁੱਕਿਆ ਹੈ। ਇਹੋ ਜਿਹੇ ਆਰਥਿਕ ਹਾਲਾਤ ਨਹੀਂ ਹੈ ਕਿ ਦੁਬਾਰਾ ਮਕਾਨ ਪਾਇਆ ਜਾ ਸਕੇ। ਅਸੀਂ ਲਹਿਰਾ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਦੇਖ ਕੇ ਸਾਡੀ ਸਬ ਡਿਵੀਜ਼ਨ ਵੱਲੋਂ ਇਹ ਤਹੱਈਆ ਕੀਤਾ ਕਿ ਅਸੀਂ ਇਹਨਾਂ ਦਾ ਜਿਹੜਾ ਮਕਾਨ ਹੈ, ਅਸੀਂ ਆਪਣੇ ਆਪ ਸਾਰੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਡੋਨੇਟ ਕਰਕੇ ਅਸੀਂ ਇਹਨਾਂ ਦਾ ਜਿਹੜਾ ਨਵਾਂ ਮਕਾਨ ਬਣਾ ਕੇ ਦੇਵਾਂਗੇ।
ਸਰ, ਸਾਰਾ ਜਿਹੜਾ ਸਮਾਨ ਹੈਗਾ ਜਾਂ ਲੇਬਰ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ?
ਬਿਲਕੁਲ ਜੀ, ਜਿੰਨਾ ਵੀ ਸਮਾਨ ਹੋਊਗਾ, ਇੱਟ ਹੋਊਗੀ, ਸੀਮਿੰਟ ਹੋਊਗਾ, ਛੱਤ ਦਾ ਸਮਾਨ ਹੋਊਗਾ, ਜੋ ਵੀ ਹੋਊਗਾ, ਈਚ ਐਂਡ ਐਵਰੀਥਿੰਗ ਅਸੀਂ ਪ੍ਰੋਵਾਈਡ ਕਰਾਵਾਂਗੇ। ਤੇ ਜਿਹੜਾ ਲੇਬਰ ਦਾ ਕੰਮ ਹੈ, ਉਹ ਸਾਡੇ ਜਿਹੜੇ ਯੂਥ ਵਾਲੇ ਮੁੰਡੇ ਨੇ, ਇਹਨਾਂ ਨੇ ਸਾਰਾ ਕਿਹਾ ਜੀ ਵੀ ਕਿ ਲੇਬਰ ਦਾ ਅਸੀਂ ਇਹਨਾਂ ਦਾ ਇੱਕ ਪੈਸਾ ਨਹੀਂ ਲੱਗਣ ਦਿੰਦੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜ ਜਾਂ ਸੱਤ ਦਿਨਾਂ ਦੇ ਵਿੱਚ ਇਹਨਾਂ ਨੂੰ ਮਕਾਨ ਨਵਾਂ ਖੜਾ ਕਰਕੇ ਇਹਨਾਂ ਨੂੰ ਇਹਨਾਂ ਦੇ ਮਕਾਨ 'ਚ ਅ, ਅੰਦਰ ਵੜਦੇ ਕਰ ਦਈਏ, ਕਿਉਂਕਿ ਜਿਹੜੀ ਲੜਕੀ ਹੈ ਉਹਦੇ ਬੱਚਾ ਹੋਣ ਵਾਲਾ ਹੈ ਤੇ ਉਹ ਦਿਨਾਂ ਤੇ ਹੈ, ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਲਦੀ ਘਰ ਪਾਇਆ ਜਾਵੇ।
ਹੁਣ ਪਰਿਵਾਰ ਕਿੱਥੇ ਰਹਿ ਰਿਹਾ?
ਹੁਣ ਜੀ ਇਹ ਪਿੰਡ 'ਚ ਕਿਸੇ ਅ, ਦੂਸਰੀ ਜਗ੍ਹਾ ਤੇ ਧਰਮਸ਼ਾਲਾ 'ਚ ਅ, ਉੱਥੇ ਬੈਠੇ ਆ। ਫਿਲਹਾਲ ਇਹਨਾਂ ਦੇ ਸਿਰ ਤੇ ਛੱਤ ਹੈ ਨਹੀਂ ਜੀ, ਇਸ ਕਰਕੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਧਰਮਸ਼ਾਲਾ 'ਚ ਬਿਠਾਇਆ ਹੈ ਜੀ।